ਫਾਟਕਾਂ ਦੇ ਕੋਲ, ਜਿੱਥੇ ਕਿ ਅੱਜ ਜੋ ਹਲਕਾ ਵਿਧਾਇਕ ਨੇ, ਆਮ ਆਦਮੀ ਪਾਰਟੀ ਦੇ ਹਲਕਾ ਵਿਧਾਇਕ ਨੇ, ਉਹਨਾਂ ਵੱਲੋਂ ਜੋ ਇਹ ਸੜਕ ਦੀ ਖਸਤਾ ਹਾਲਤ ਹੈ ਉਸ ਨੂੰ ਲੈ ਕੇ ਇੱਕ ਧਰਨਾ ਲਗਾਇਆ ਜਾਣਾ ਹੈ। ਦੱਸ ਦਈਏ ਕਿ ਜੋ ਇਹ ਅ, ਰੇਲਵੇ ਫਾਟਕ ਨੇ, ਇਸ ਦੇ ਤਕਰੀਬਨ ਦੋ ਕਿਲੋਮੀਟਰ ਦਾ ਦਾਇਰਾ, ਇੱਕ ਕਿਲੋਮੀਟਰ ਦੂਸਰੀ ਸਾਈਡ ਰਾਮਪੁਰ ਸਾਈਡ, ਇੱਕ ਕਿਲੋਮੀਟਰ ਦੋਰਾਹਾ ਸਾਈਡ, ਦੋਹਾਂ ਸਾਈਡਾਂ ਤੋਂ ਇਸ ਹਾਲਤ ਦੀ ਇਸ ਸੜਕ ਦੀ ਹਾਲਤ ਬਹੁਤ ਖਸਤਾ ਬਣੀ ਹੋਈ ਹੈ। ਸਿਆਸੀ ਬਿਆਨਬਾਜ਼ੀ ਇਸ ਉੱਪਰ ਹੁੰਦੀ ਰਹੀ ਹੈ। ਜੋ ਮੈਂਬਰ ਪਾਰਲੀਮੈਂਟ ਨੇ ਡਾਕਟਰ ਅਮਰ ਸਿੰਘ, ਉਹ ਵੀ ਇੱਥੇ ਆ ਕੇ ਇਸ ਸੜਕ ਨੂੰ ਬਣਾਉਣ ਦੀ ਗੱਲ ਕਰ ਚੁੱਕੇ ਨੇ ਤੇ ਇਸ ਤੋਂ ਬਾਅਦ ਜੋ ਰੇਲਵੇ ਮਿਨਿਸਟਰ ਨੇ, ਜੋ ਰਵਨੀਤ ਸਿੰਘ ਬਿੱਟੂ ਭਾਜਪਾ ਨੇਤਾ ਨੇ, ਉਹਨਾਂ ਵੱਲੋਂ ਵੀ ਇਸ ਸੜਕ ਨੂੰ ਬਣਾਉਣ ਦੀ ਗੱਲ ਕੀਤੀ ਗਈ ਹੈ, ਪਰੰਤੂ ਧਰਾਤਲੀ ਪੱਧਰ ਦੇ ਉੱਪਰ ਇਸ ਤਰ੍ਹਾਂ ਦਾ ਕੁਝ ਨਹੀਂ ਹੋਇਆ। ਤਾਂ ਜੋ ਇਸ ਸੜਕ ਦੀ ਹਾਲਤ ਹੈ ਉਹ ਬਦਤਰ ਤੋਂ ਬਦਤਰ ਹੋ ਚੁੱਕੀ ਹੈ। ਅੱਜ ਇਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਜੋ ਹਲਕਾ ਪਾਇਲ ਤੋਂ ਵਿਧਾਇਕ ਨੇ ਸਰਦਾਰ ਮਨਿੰਦਰ ਸਿੰਘ ਗਿਆਸਪੁਰਾ, ਉਹਨਾਂ ਵੱਲੋਂ ਇਸ ਰੇਲਵੇ ਫਾਟਕਾਂ ਦੇ ਉੱਪਰ, ਰੇਲਵੇ ਲਾਈਨਾਂ ਦੇ ਉੱਪਰ ਇੱਕ ਧਰਨਾ ਲਗਾਇਆ ਜਾਣਾ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਜੋ ਆਮ ਆਦਮੀ ਪਾਰਟੀ ਦੇ ਜੋ ਵਰਕਰ ਨੇ ਵੱਡੀ ਗਿਣਤੀ ਦੇ ਵਿੱਚ ਇੱਥੇ ਹਾਜ਼ਰ ਇੱਥੇ ਹਾਜ਼ਰ ਹੋ ਚੁੱਕੇ ਨੇ ਤੇ ਪ੍ਰਸ਼ਾਸਨ ਵੀ ਭਾਰੀ ਗਿਣਤੀ ਵਿੱਚ ਇੱਥੇ ਹਾਜ਼ਰ ਹੈ, ਕਿਉਂਕਿ ਮਾਮਲਾ ਸ- ਕੇਂਦਰ ਨਾਲ ਜੁੜਿਆ ਹੋਇਆ, ਕੇਂਦਰ ਦੀ ਰੇਲਵੇ ਨਾਲ ਜੁੜਿਆ ਹੋਇਆ ਹੈ। ਆਪਣੇ ਸੋਸ਼ਲ ਮੀਡੀਆ ਅਕਾਊਂਟ ਤੋਂ ਜੋ ਹਲਕਾ ਵਿਧਾਇਕ ਨੇ ਸਰਦਾਰ ਮਨਿੰਦਰ ਸਿੰਘ ਗਿਆਸਪੁਰਾ, ਉਹਨਾਂ ਨੇ ਕੱਲ ਲਾਈਵ ਹੋ ਕੇ ਇਸ ਗੱਲ ਦੀ ਸੂਚਨਾ ਦਿੱਤੀ ਸੀ ਕਿ ਉਹ ਇਸ ਜੋ ਆਨਾਕਾਨੀ ਰੇਲਵੇ ਵੱਲੋਂ ਆਨਾਕਾਨੀ ਕੀਤੀ ਜਾ ਰਹੀ ਹੈ, ਇਸ ਸੜਕ ਨੂੰ ਬਣਾਉਣ ਨੂੰ ਲੈ ਕੇ, ਇਸ ਫਲਾਈਓਵਰ ਇਸ ਉੱਪਰ ਬਣਾਇਆ ਜਾਣਾ, ਉਸ ਨੂੰ ਲੈ ਕੇ ਇੱਕ ਸਾਲ ਤੋਂ ਲਗਾਤਾਰ ਲਾਰੇਬਾਜ਼ੀ ਕੀਤੀ ਜਾ ਰਹੀ ਹੈ ਤੇ ਅੰਤ ਪਰੇਸ਼ਾਨ ਹੋ ਕੇ ਉਹ ਇਹ ਧਰਨਾ ਲਾਉਣ ਲਈ ਮਜਬੂਰ ਹੋਏ ਨੇ। ਆਓ ਕਰਦੇ ਹਾਂ ਜੋ ਹਲਕਾ ਵਿਧਾਇਕ ਨੇ ਉਹਨਾਂ ਦੇ ਨਾਲ ਗੱਲਬਾਤ।
ਦੋ ਤਿੰਨ ਦਰੀਆਂ ਹੋਰ ਚੱਕ ਲਿਆ।
ਕੇਂਦਰ ਸਰਕਾਰ ਕਰਦੀ ਕੀ? ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਨਹੀਂ ਚਲੇਗੀ, ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠ ਬੋਲਦੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਸਰਕਾਰ ਕਰਦੀ ਕੀ? ਹੇਰਾ ਫੇਰੀ ਚਾਰ ਸੌ ਵੀਹ। ਕੇਂਦਰ ਸਰਕਾਰ ਕਰਦੀ ਕੀ? ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਕੀ ਨਾਮ ਤੁਹਾਡਾ ਜੀ?
मेरा नाम जी अमरजीत है, Senior Assistant Divisional Engineer Rajpura.
Sir, ਜਿਸ ਤਰ੍ਹਾਂ ਕਿ ਅੱਜ ਰੇਲਵੇ ਸਰ, ਜਿਸ ਤਰ੍ਹਾਂ ਕਿ ਰੇਲਵੇ ਫਾਟਕ ਤੇ ਧਰਨਾ ਲੱਗਿਆ ਸੀ, ਪੁਲ ਦੀ ਜਿਹੜੀ ਸਮੱਸਿਆ ਲੰਬੇ ਸਮੇਂ ਤੋਂ ਚੱਲੀ ਜਾਂਦੀ ਹੈ, ਐਮਐਲਏ ਸਾਹਿਬ ਵੱਲੋਂ ਪ੍ਰਯਾਸ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
के अंडर में पड़ता है।
इसमें जी ऐसा है, पहले जिसको पी डब्ल्यू डी बना रहा था, जिसके बाद इसका कॉन्ट्रैक्ट टर्मिनेट हो गया था, जिसके बाद में इसने रेलवे ने टेकअप किया है ये वाला काम। उसके बाद में कुछ कंडीशनल एन ओ सी हमें इसमें मिल चुकी है और जैसा कि इन्फॉर्मेशन मिली है दिल्ली से आर एस पी यूनिट से, कुछ ही थोड़े ही टाइम में इसका जो है टेंडर फ्लोट कर दिया जाएगा और जो फर्दर जो है मीटिंग्स है जो हायर लेवल पे वो की जा रही है।
ਸਰ, ਇੱਕ ਦਹਾਕੇ ਤੋਂ ਉੱਤੇ ਸਮਾਂ ਹੋ ਗਿਆ ਜਿਹੜਾ ਇਹ ਪਿਲ ਪੈਂਡਿੰਗ ਪੁਲ ਪੈਂਡਿੰਗ ਪਿਆ ਤੇ ਸੜਕ ਦੀ ਹਾਲਤ ਖਸਤਾ ਹੈ, ਤੇ ਹੁਣ ਕਿੰਨਾ ਸਮੇਂ ਦਾ ਆਸ਼ਵਾਸਨ ਦਿੱਤਾ ਜਾ ਰਿਹਾ?
इसको जो है प्रायोरिटी पे रखा गया है रेलवे की तरफ से। जो है फिलहाल कंडीशनल एन ओ सी कुछ प्राप्त हुई है, जैसा कि इन्फॉर्मेशन मिली है, तो जल्दी से जल्दी इसका टेंडर फ्लोट कर दिया जाएगा और उसके बाद आगे की प्रक्रिया जैसे होगी उस हिसाब से चलती रहेगी।
ਸਰ, ਜਿੱਦਾਂ ਕਿ ਮੌਜੂਦਾ ਸਰਕਾਰ ਵੱਲੋਂ ਐਨਓਸੀ ਪ੍ਰੋਵਾਈਡ ਕਰ ਦਿੱਤੀ ਗਈ ਸੀ, ਉਸ ਤੋਂ ਬਾਅਦ ਵੀ ਤੁਸੀਂ ਅੱਜ ਕਹਿ ਰਹੇ ਹੋ ਕਿ ਅੱਜ ਐਨਓਸੀ ਮਿਲੀ ਹੈ, ਇਹਦਾ ਕੀ ਕਾਰਨ ਹੈ?
सॉरी।
ਸਰ, ਜਿਸ ਤਰ੍ਹਾਂ ਕਿ ਮੌਜੂਦਾ ਸਰਕਾਰ ਦੇ ਨੁਮਾਇੰਦਿਆਂ ਵੱਲੋਂ ਪਹਿਲਾਂ ਹੀ ਘੋਸ਼ਣਾ ਕਰ ਦਿੱਤੀ ਗਈ ਸੀ ਐਨਓਸੀ ਦੀ, ਤੇ ਤੁਸੀਂ ਅੱਜ ਕਹਿ ਰਹੇ ਹੋ ਕਿ ਅੱਜ ਐਨਓਸੀ ਮਿਲੀ ਹੈ।
पहले जो एनओसी मिले एन ओ सी मिली थी वो कुछ कंडीशंस के साथ में थी, जो कि रेलवे को जो पैरामीटर्स है उस पर उचित नहीं थी, तो उसके बाद में दोबारा से फिर एन ओ सी की डिमांड की गई थी।
ਹੁਣ ਇਹ ਕਿੰਨੇ ਸਮੇਂ 'ਚ ਬਣ ਜਾਏਗਾ ਜੀ?
अ, समय अभी देखो, वैसे तो टेंडर की प्रक्रिया चल रही है, उसके बाद में जैसे होगा, इसको प्रायोरिटी पे है रेलवे की बिल्कुल ही, तो इसको हायर लेवल पे काफ़ी चीज़ें होता है, तो रेलवे भी इसको प्रयास कर रहा है कि जल्दी से जल्दी इसको बनाया जाए ताकि लोगों को भी सुविधा हो।
ਸ਼ੁਕਰੀਆ। ਅਸੀਂ ਤੁਹਾਡੀ ਬਾਤ ਨੂੰ ਦਸ ਮਿੰਟ ਫਾਟਕ ਦੇ ਨੇੜੇ ਧਰਨਾ ਲਾਇਆ ਕਿਸ ਸੰਬੰਧ?
ਦੇਖੋ, ਇਹ ਜਿਹੜਾ ਬਹੁਤ ਹੀ ਇੰਪੋਰਟੈਂਟ ਨਾਰਦਰਨ ਹਾਈਵੇ ਆ, ਜਿਹੜਾ ਕਿ ਚੰਡੀਗੜ੍ਹ ਨੂੰ ਮਾਲਵਾ ਰੀਜਨ ਦੇ ਨਾਲ ਜੋੜਦਾ, ਬੜਾ ਇੰਪੋਰਟੈਂਟ ਪੁਲ ਆ।
ਆ ਜਾਓ,
ਬਾਰਾਂ ਵੀਹ ਸੌ ਬਾਰਾਂ ਤੋਂ ਇਹ ਪੁਲ ਉਡੀਕ ਰਿਹਾ ਕਿ ਮੈਨੂੰ ਕਦੋਂ ਬਣਾਇਆ ਜਾਊਗਾ।
ਮੈਂ ਲੈ ਲਾਂਗੇ, ਮੈਂ ਕਿਤੇ ਹੈਗਾ ਕਿੱਥੇ ਮੈਂ ਬਹੁਤ ਲਾ ਮੈਂ
ਔਰ ਤੁਸੀਂ ਇਹ ਦੇਖੋ ਕਿ ਬਾਰਾਂ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਸੀ, ਕੋਈ ਉਹਨਾਂ ਵੱਲੋਂ ਐਫਰਟ ਨਹੀਂ ਕੀਤੀ ਗਈ, ਇਹ ਪੁਲ ਉਵੇਂ ਦਾ ਉਵੇਂ ਬਣਦਾ ਰਿਹਾ। ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਈ, ਇੱਥੋਂ ਐਮਐਲਏ ਲੱਖਾ ਬਣਿਆ। ਲੱਖੇ ਨੂੰ ਪੁੱਛੋਗੇ ਕੋਈ ਇੱਕ ਵੀ ਲੈਟਰ ਉਸਨੇ ਇਸ ਪੁਲ ਦੇ ਲਈ ਬਣਾਉਣ ਦੇ ਲਈ ਉਹਨੇ ਭੇਜੀ ਆ? ਜੇ ਭੇਜੀ ਆ, ਮੇਰੀ ਮੀਡੀਆ ਵਾਲਿਆਂ ਨੂੰ, ਵੀਰਾਂ ਨੂੰ ਬੇਨਤੀ ਆ ਕਿ ਉਹਦੇ ਕੋਲੋਂ ਲੈਟਰ ਜ਼ਰੂਰ ਪਾਇਓ ਕਿ ਉਹਨੇ ਕੋਈ ਆਪਣੇ ਕਾਰਜਕਾਲ ਦੌਰਾਨ ਉਹਨੇ ਲੈਟਰ ਕੋਈ ਭੇਜੀ ਆ, ਕਿਉਂਕਿ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ।
ਇਹ ਤਾਂ ਹੁਣ ਸਪੈਸ਼ਲ ਸਪੀਚ ਹੈ ਇਹਦੀ, ਸਵਾਲ ਤਾਂ ਕੋਈ ਨਹੀਂ।
ਲੋਕਾਂ ਨੇ ਇੱਕ ਜ਼ਿੰਮੇਵਾਰੀ ਦੇ ਕੇ ਐਮਐਲਏ ਚੁਣਿਆ, ਆਪਣਾ ਨੁਮਾਇੰਦਾ ਚੁਣਿਆ, ਉਹਨਾਂ ਦੇ ਹੱਕਾਂ ਦੀ ਰਾਖੀ ਕਰਨੀ ਉਹਦਾ ਫਰਜ਼ ਆ।
ਹਾਂ, ਸਹੀ ਗੱਲ।
ਇਸ ਤੋਂ ਇਲਾਵਾ ਜਿਹੜਾ ਇੱਥੋਂ ਐਮਪੀ ਆ, ਉਹਨੇ ਵੀ ਇੱਕ ਵਾਰੀ ਵੀ ਮੂੰਹ ਨਹੀਂ ਖੋਲਿਆ ਕਿ ਇਹ ਪੁਲ ਕੋਈ ਬਣਾਇਆ ਜਾਵੇ। ਉਸ ਤੋਂ ਬਾਅਦ ਸਾਨੂੰ ਬੜੀ ਇਸ ਗੱਲ ਦੀ ਖੁਸ਼ੀ ਹੋਈ, ਬੜਾ ਚੰਗਾ ਲੱਗਿਆ ਕਿ ਸ਼ਾਇਦ ਸਾਡੇ ਏਰੀਏ ਦਾ ਮੰਤਰੀ ਬਣਾਇਆ, ਜਿਹੜਾ ਕਿ ਇੱਕ ਹਾਰਿਆ ਹੋਇਆ ਸੀ, ਲੁਧਿਆਣੇ ਤੋਂ ਨਕਾਰਿਆ ਹੋਇਆ ਸੀ, ਰਵਨੀਤ ਬਿੱਟੂ, ਨਕਾਰੇ ਹੋਏ ਨੂੰ ਬੀਜੇਪੀ ਨੇ ਇੱਕ ਮੰਤਰੀ ਬਣਾ ਦਿੱਤਾ। ਪਰ ਨਕਾਰਿਆ ਹੋਇਆ ਨਕਾਰਿਆ ਹੋਇਆ ਹੀ ਹੁੰਦਾ, ਜਿਹੜਾ ਆਪਦੇ ਘਰ ਦਾ ਕੰਮ ਨਹੀਂ ਕਰ ਸਕਦਾ। ਇੱਥੇ ਆ ਕੇ ਤੁਹਾਨੂੰ ਪਤਾ ਹੋਣਾ ਕਿ ਢਾਈ ਕੁ ਮਹੀਨੇ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਕੀਤੀ ਕਿ ਪੰਜਾਬ ਸਰਕਾਰ ਐਨਓਸੀ ਨਹੀਂ ਦਿੱਤੀ। ਤੁਹਾਡੇ ਸਾਰਿਆਂ ਦੇ ਵਿੱਚ ਅਗਲੇ ਦਿਨ ਆ ਕੇ ਉਹ ਐਨਓਸੀ ਵੀ ਦਿੱਤੀ ਔਰ ਮੈਂ ਬੇਨਤੀ ਵੀ ਕੀਤੀ ਕਿ ਭਾਈ ਅਸੀਂ ਇਕੱਲੀ ਐਨਓਸੀ ਨਹੀਂ, ਅਸੀਂ ਤਾਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਪੁਲ ਬਣਾਇਆ ਜਾਵੇ, ਰੋਡ ਨੂੰ ਮੂਵੇਬਲ ਕੀਤਾ ਜਾਵੇ।
ਉਹ ਹਲ ਕਰਨਾ ਪੈਣਾ ਜੀ, ਇਹ ਤਾਂ ਸਾਲਾ ਮੌਕੇ ਧੋਖਾ ਦੇ ਜਾਂਦਾ।
ਲੋਕ ਬਹੁਤ ਪਰੇਸ਼ਾਨ ਨੇ, ਬੜੇ ਲੰਬੇ ਸਮੇਂ ਤੋਂ ਲੋਕ ਪਰੇਸ਼ਾਨ ਨੇ।
ਲਾਈਟ ਹੀ ਬੰਦ ਹੋ ਗਈ।
ਇੱਥੇ ਭੈਣਾਂ ਡਿੱਗਦੀਆਂ ਨੇ, ਗੱਡੀਆਂ ਦਾ ਨੁਕਸਾਨ ਹੁੰਦਾ, ਐਕਸੀਡੈਂਟ ਹੁੰਦੇ ਆ, ਇੱਥੇ ਕਈ ਮੌਤਾਂ ਹੋ ਚੁੱਕੀਆਂ, ਪਰ ਤੁਹਾਡੇ ਕੰਨਾਂ ਤੇ ਕੋਈ ਜੂੰ ਨਹੀਂ ਸਰਕਦੀ।
ਕਿਹਨੂੰ? ਸਤਨਾਮ ਗਾਨਾ ਜੀ ਉਹ ਉਹੀ ਦੇ ਦਾਂਗੇ। ਹਾਂ, ਠੀਕ।
ਔਰ ਉਸ ਤੋਂ ਬਾਅਦ ਐਨਓਸੀ ਦੇਣ ਤੋਂ ਬਾਅਦ ਅਸੀਂ ਦਿੱਲੀ ਵੀ ਜਾ ਕੇ ਮਿਲੇ ਆ, ਅਸੀਂ ਚੀਫ ਇੰਜੀਨੀਅਰ ਨੂੰ ਜਾ ਕੇ ਮਿਲੇ ਆ, ਉਹਨਾਂ ਨਾਲ ਗੱਲਬਾਤ ਕੀਤੀ ਆ, ਇਹਨਾਂ ਨਾਲ ਗੱਲਬਾਤ ਕੀਤੀ ਆ, ਪਰ ਕੋਈ ਗੱਲ ਸੁਣਨ ਨੂੰ ਤਿਆਰ ਹੀ ਨਹੀਂ। ਔਰ ਉਲਟਾ, ਔਰ ਜਦੋਂ ਗੱਲ ਸੁਣਨ ਨੂੰ ਤਿਆਰ ਨਹੀਂ ਤਾਂ ਫਿਰ ਰਾਜਨੀਤੀ ਜਾ ਕੇ ਧੂਰੀ ਕਰਦੇ ਆ। ਧੂਰੀ ਕੀ ਟਿੰਡੇ ਲੈਣ ਗਿਆ ਸੀ ਰਵਨੀਤ ਬਿੱਟੂ? ਪਹਿਲਾਂ ਆਪਦੇ ਤੇਰੀ ਰਾਮਪੁਰ ਭੂਆ ਰਹਿੰਦੀ ਆ, ਪਹਿਲਾਂ ਭੂਆ ਵਾਲਾ ਪੁਲ ਤਾਂ ਬਣਾ ਲਾ, ਆਪਦੇ ਪਿੰਡ ਨੂੰ ਪਹਿਲਾਂ ਸਵਾਰ ਲਾ, ਆਪਦੇ ਹਲਕੇ ਨੂੰ ਪਹਿਲਾਂ ਸਵਾਰ ਲਾ, ਜਾ ਕੇ ਧੂਰੀ ਤੁਰਿਆ ਫਿਰਦਾ। ਕਿਉਂਕਿ ਤਿੰਨ ਦਿਨ ਪਹਿਲਾਂ ਮੁੱਖ ਮੰਤਰੀ ਸਾਹਿਬ ਨੇ ਪੈਸੇ ਜਮ੍ਹਾਂ ਕਰਾਏ, ਪੁਲ ਦੇ ਵੀ ਪੈਸੇ ਅਸੀਂ ਜਮ੍ਹਾਂ ਕਰਾਏ ਹੋਏ ਆ। ਇਹ ਵੀ ਤੁਹਾਨੂੰ ਪੱਤਰਕਾਰਾਂ ਨੂੰ ਦੱਸ ਦਈਏ ਕਿ ਇਹ ਜਿਹੜਾ ਪੁਲ ਆ, ਰੇਲਵੇ ਨੂੰ ਅਸੀਂ ਆਪਣਾ ਹਿੱਸਾ ਜਮ੍ਹਾਂ ਕਰਾ ਚੁੱਕੇ ਆ, ਅਸੀਂ ਆਪਣੇ ਪੈਸੇ ਦੇ ਚੁੱਕੇ ਆ। ਕੋਈ ਭੀਖ ਨਹੀਂ ਮੰਗਦੇ ਰੇਲਵੇ ਤੋਂ, ਕੋਈ ਰਵਨੀਤ ਬਿੱਟੂ ਤੋਂ, ਔਰ ਉਹਨਾਂ ਤੋਂ ਹੱਕ ਮੰਗਦੇ ਆ। ਹੱਕ ਜਿਹੜੇ ਆ ਉਹ ਖੋਹ ਕੇ ਲੈਣੇ ਪੈਂਦੇ ਆ। ਇਸ ਲਈ ਅੱਜ ਸਾਨੂੰ ਇੱਥੇ ਆਉਣਾ ਪਿਆ ਤੇ ਬੇਨਤੀ ਕਰਦੇ ਆ ਕਿ ਅੱਜ ਹੁਣ ਦਸ ਮਿੰਟ ਦਾ ਸਮਾਂ ਇਹਨਾਂ ਨੂੰ, ਜੇ ਦਸ ਮਿੰਟਾਂ ਦੇ ਵਿੱਚ ਇਹਨਾਂ ਨੇ ਕੋਈ ਆਸ਼ਵਾਸਨ ਨਾ ਦਿੱਤਾ ਤਾਂ ਅਸੀਂ ਜਾ ਕੇ ਰੇਲਵੇ ਟਰੈਕ ਰੋਕਾਂਗੇ, ਤੇ ਉਹ ਆਸ਼ਵਾਸਨ ਤੇ ਜੇ ਖਰੇ ਨਾ ਉਤਰੇ ਤੇ ਫੇਰ ਅਸੀਂ ਇੱਕ ਵੱਡਾ ਜਿਹੜਾ ਸਥਾਈ ਧਰਨਾ ਇਹ ਰੇਲਵੇ ਟਰੈਕ ਦੇ ਉੱਤੇ ਲਾਵਾਂਗੇ, ਕਿਉਂਕਿ ਜੇ ਸਾਡੇ ਲੋਕ ਨਹੀਂ ਲੰਘ ਸਕਦੇ ਤੇ ਅਸੀਂ ਇੱਥੋਂ ਟ੍ਰੇਨਾਂ ਵੀ ਨਹੀਂ ਲੰਘਣ ਦੇਣੀਆਂ। ਅਸੀਂ ਇੱਥੋਂ ਟ੍ਰੇਨਾਂ ਵੀ ਨਹੀਂ ਲੰਘਣ ਦੇਣੀਆਂ ਜੇ ਸਾਡੇ ਲੋਕ ਨਹੀਂ ਲੰਘ ਸਕਦੇ। ਸਾਡੇ ਲੋਕ ਜੇ ਦੁਖੀ ਨੇ ਤਾਂ ਅਸੀਂ ਇਹਨਾਂ ਨੂੰ ਵੀ ਦੱਸਣਾ ਕਿ ਕਿੰਨਾ ਦੁੱਖ ਹੁੰਦਾ ਜਦੋਂ ਰੇਲਵੇ ਟਰੈਕ ਨੂੰ ਅਸੀਂ ਚਾਰ ਘੰਟੇ ਦੇ ਲਈ ਰੋਕ ਦਈਏ। ਸੋ ਮੈਂ ਇਹਨਾਂ ਨੂੰ ਬੇਨਤੀ ਕਰਦਾ ਕਿ ਰੇਲਵੇ ਦਾ ਜਿਹੜਾ ਇਹ ਪੁਲ ਆ ਜਲਦੀ ਤੋਂ ਜਲਦੀ ਬਣਾਇਆ ਜਾਵੇ। ਬਿੱਟੂ ਨੂੰ ਕਹਿਣਾ ਕਿ ਫੁਕਰੀਆਂ ਮਾਰਨੀਆਂ ਬੰਦ ਕਰ, ਇੱਧਰ ਉੱਧਰ ਘੁੰਮਣਾ ਬੰਦ ਕਰ। ਐਵੇਂ ਮੂਰਖਾਂ ਨੂੰ ਕਹਿੰਦੇ ਹੁੰਦੇ ਆ ਕਿ ਜਾ ਕੇ ਹੋਰ ਪਾਸੇ ਜਿਹੜਾ ਟੰਗਾ ਅੜਾਵੇ, ਆਪਣੇ ਭਾਈ ਘਰ ਵਾਲਾ ਪੁਲ ਬਣਾ ਲਾ ਮੂਰਖਾ। ਇਹ ਬੜੇ ਲੰਬੇ ਸਮੇਂ ਤੋਂ ਲੋਕ ਮੰਗ ਕਰਦੇ ਆ। ਕਈ ਲੋਕਾਂ ਨੂੰ ਸੀਗਾ ਜਿਹੜੇ ਬੀਜੇਪੀ ਦੀ ਹਾਮੀ ਭਰਦੇ ਆ ਕਿ ਹੁਣ ਸਾਡਾ ਸ਼ਾਇਦ ਰਾਜ ਮੰਤਰੀ ਬਣ ਗਿਆ ਤੇ ਸ਼ਾਇਦ ਕੋਈ ਪੁਲ ਪੁਲ ਬਣਾ ਦੂਗਾ। ਮੈਨੂੰ ਲੱਗਦਾ ਇਹ ਮੰਤਰੀ ਸਿਰਫ ਪੈਸੇ ਇਕੱਠੇ ਕਰਨ ਲਈ ਬਣਿਆ, ਹੋਰ ਲੋਕਾਂ ਦੇ ਕੰਮ ਕਰਨ ਲਈ ਨਹੀਂ ਬਣਿਆ, ਜਿੱਦਾਂ ਦਾ ਇਹਨਾਂ ਦਾ ਹਾਲਤ ਆ।
ਇੱਕ ਮਿੰਟ ਆਇਆ।
ਔਰ ਮੈਂ ਤੈਨੂੰ ਗਰੰਟੀ ਨਾਲ ਫੇਰ ਕਹਿਣਾ ਕਿ ਇਹ ਬੰਦਾ ਪੰਚ ਵੀ ਨਹੀਂ ਬਣ ਸਕਦਾ, ਇਹ ਮੇਰੇ ਤੋਂ ਲਿਖਾ ਕੇ ਲੈ ਲਿਓ।
ਐਮਐਲਏ ਸਾਹਿਬ, ਗੱਲ ਕਰਦੇ ਹਾਂ, ਜਿਸ ਤਰ੍ਹਾਂ ਹੁਣ ਤੁਸੀਂ ਕਿਹਾ ਕਿ ਇੱਥੇ ਪੱਕਾ ਧਰਨਾ ਲੱਗੇਗਾ, ਜੇ ਉਸ ਤੋਂ ਬਾਅਦ ਵੀ ਸੁਣਵਾਈ ਨਹੀਂ ਹੁੰਦੀ ਫਿਰ ਕੀ ਕੀਤਾ ਜਾਏਗਾ?
ਦੇਖੋ, ਧਰਨਾ ਪੱਕਾ ਧਰਨਾ ਤਾਂ ਫਿਰ ਹੱਲ ਤਾਂ ਪੱਕੇ ਧਰਨੇ ਦਾ ਹੀ ਆ। ਰੇਲਵੇ ਟਰੈਕ ਪੱਕੇ ਧਰਨੇ ਤੇ ਰੋਕਾਂਗੇ, ਜਿੰਨਾ ਚਿਰ ਪੁਲ ਨਹੀਂ ਸ਼ੁਰੂ ਹੁੰਦਾ ਤੇ ਇਹਨਾਂ ਨੂੰ ਆਉਣਾ ਪਊਗਾ, ਇੱਥੇ ਕਰਨਾ ਪਊਗਾ।
ਸਰ, ਕੀ ਨਾਮ ਤੁਹਾਡਾ ਜੀ?
मेरा नाम जी अमरजीत है, senior assistant divisional engineer Rajpura. ये हमारा डिवीजन के अंडर में पड़ता है।
Sir, ਜਿਸ ਤਰ੍ਹਾਂ ਕਿ ਅੱਜ ਰੇਲਵੇ ਸਰ ਜਿਸ ਤਰ੍ਹਾਂ ਕਿ ਰੇਲਵੇ ਫਾਟਕ ਤੇ ਧਰਨਾ ਲੱਗਿਆ ਸੀ, ਪੁਲ ਦੀ ਜਿਹੜੀ ਸਮੱਸਿਆ ਲੰਬੇ ਸਮੇਂ ਤੋਂ ਚੱਲੀ ਜਾਂਦੀ ਹੈ, ਐਮਐਲਏ ਸਾਹਿਬ ਵੱਲੋਂ ਪ੍ਰਯਾਸ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
इसमें जी ऐसा है, पहले जिसको पीडब्ल्यूडी बना रहा था, जिसके बाद इसका कॉन्ट्रैक्ट टर्मिनेट हो गया था, जिसके बाद में इसने रेलवे ने टेकअप किया है ये वाला काम। उसके बाद में कुछ कंडीशनल एनओसी हमें इसमें मिल चुकी है और जैसा कि इन्फॉर्मेशन मिली है दिल्ली से आरएसपी यूनिट से, कुछ ही थोड़े ही टाइम में इसका जो है टेंडर फ्लोट कर दिया जाएगा और जो फर्दर जो है मीटिंग्स है जो हायर लेवल पे वो की जा रही है।
ਸਰ, ਇੱਕ ਦਹਾਕੇ ਤੋਂ ਉੱਤੇ ਸਮਾਂ ਹੋ ਗਿਆ ਜਿਹੜਾ ਇਹ ਪੁਲ ਪੈਂਡਿੰਗ ਪੁਲ ਪੈਂਡਿੰਗ ਪਿਆ ਤੇ ਸੜਕ ਦੀ ਹਾਲਤ ਖਸਤਾ ਹੈ, ਤੇ ਹੁਣ ਕਿੰਨਾ ਸਮੇਂ ਦਾ ਆਸ਼ਵਾਸਨ ਦਿੱਤਾ ਜਾ ਰਿਹਾ?
इसको जो है प्रायोरिटी पे रखा गया है रेलवे की तरफ से। जो है फिलहाल कंडीशनल एन ओ सी कुछ प्राप्त हुई है, जैसे कि इन्फॉर्मेशन मिली है, तो जल्दी से जल्दी इसका टेंडर फ्लोट कर दिया जाएगा और उसके बाद आगे की प्रक्रिया जैसे उस हिसाब से चलती रहेगी।
ਸਰ, ਜਿੱਦਾਂ ਕਿ ਮੌਜੂਦਾ ਸਰਕਾਰ ਵੱਲੋਂ ਐਨਓਸੀ ਪ੍ਰੋਵਾਈਡ ਕਰ ਦਿੱਤੀ ਗਈ ਸੀ, ਉਸ ਤੋਂ ਬਾਅਦ ਵੀ ਤੁਸੀਂ ਅੱਜ ਕਹਿ ਰਹੇ ਹੋ ਕਿ ਅੱਜ ਐਨਓਸੀ ਮਿਲੀ ਹੈ, ਇਹਦਾ ਕੀ ਕਾਰਨ ਹੈ?
सॉरी?
ਸਰ, ਜਿਸ ਤਰ੍ਹਾਂ ਕਿ ਮੌਜੂਦਾ ਸਰਕਾਰ ਦੇ ਨੁਮਾਇੰਦਿਆਂ ਵੱਲੋਂ ਪਹਿਲਾਂ ਹੀ ਘੋਸ਼ਣਾ ਕਰ ਦਿੱਤੀ ਗਈ ਸੀ ਐਨਓਸੀ ਦੀ, ਤੇ ਤੁਸੀਂ ਅੱਜ ਕਹਿ ਰਹੇ ਹੋ ਕਿ ਅੱਜ ਐਨਓਸੀ ਮਿਲੀ ਹੈ।
पहले जो एनओसी मिले एनओसी मिली थी, वो कुछ कंडीशंस के साथ में थी, जो कि रेलवे को जो पैरामीटर्स है उस पर उचित नहीं थी, तो उसके बाद में दोबारा से फिर एनओसी की डिमांड की गई थी।
ਹੁਣ ਇਹ ਕਿੰਨੇ ਸਮੇਂ 'ਚ ਬਣ ਜਾਏਗਾ ਜੀ?
अ, समय अभी देखो, वैसे तो टेंडर की प्रक्रिया चल रही है, उसके बाद में जैसे होगा। इसको प्रायोरिटी पे है रेलवे की बिल्कुल ही, तो इसको हायर लेवल पे काफ़ी चीज़ होता है, तो रेलवे भी इसको प्रयास कर रहा है कि जल्दी से जल्दी इसको बनाया जाए ताकि लोगों को भी सुविधा हो।
ਸ਼ੁਕਰੀਆ।